ਉਹ ਪੱਟੀ ਜਾਂਦਾ ਅਚਾਰ ਬਾਪੂ, ਕਰਦਾ ਉਹਦੇ ਨਾਲ ਗੱਲ ਵੀ ਮੈਨੂੰ ਤਾਂ ਆਪ ਕੈਨੇਡਾ ਤੋਰ, ਮੇਰੇ ਨਾਲ ਦੇ ਤਾਂ ਸਾਰੇ ਕੈਨੇਡਾ ਅਮਰੀਕਾ ਵਗ ਗਏ, ਹਰੇਕ ਹੀ ਬੁਲਟ ਲਈ ਫਿਰਦਾ ਕੈਨੇਡਾ ਅਮਰੀਕਾ ਵਾਲਾ। ਜਾਂ ਤਾਂ ਮੈਨੂੰ ਕੈਨੇਡਾ ਅਮਰੀਕਾ ਤੋਰ ਜਾਂ ਫਿਰ ਮੈਨੂੰ ਬੁਲਟ ਲਿਆ ਕੇ ਦੇਵੇ। ਕਰਦਾ ਗੱਲ ਇਹਦੇ ਨਾਲ ਅੱਜ। ਬਾਪੂ ਓਏ।
ਉਹ ਤੂੰ ਕਿੱਧਰੋਂ ਆ ਗਿਆ ਅੱਜ ਖੇਤ ਓਏ? ਕਾਲਜ ਨਹੀਂ ਗਿਆ ਪੜ੍ਹਨ?
ਪੜ੍ਹਨ ਪੁੜ੍ਹਨ ਦੀ ਤਾਂ ਗੱਲ ਛੱਡ ਯਾਰ, ਤੂੰ ਮੈਨੂੰ ਕੈਨੇਡਾ ਅਮਰੀਕਾ ਤੋਰ, ਮੇਰੇ ਨਾਲ ਦੇ ਤਾਂ ਸਾਰੇ ਕੈਨੇਡਾ ਅਮਰੀਕਾ ਵਗ ਗਏ।
ਤੈਂ ਕੈਨੇਡਾ ਅਮਰੀਕਾ ਕੀ ਕਰਨਾ ਪੁੱਤ, ਇੱਥੇ ਕੰਮ ਕਾਰ ਕਰ ਲੈ ਆਪਾਂ, ਮੈਂ ਵੀ ਕੰਮ ਕਾਰ ਕਰਦਾ।
ਮੈਂ ਨਹੀਂ ਇੱਥੇ ਕਰਦਾ, ਮੈਂ ਤਾਂ ਉੱਥੇ ਜਾ ਕੇ ਕਰੂੰ ਕੰਮ ਕਾਰ।
ਗੱਲ ਪੁੱਤ ਐਂ ਹੈਗੀ, ਆਪਣੇ ਕੋਲੇ ਕਿੱਲੇ 2 ਕਿੱਲੇ ਜ਼ਮੀਨ ਦੇ ਨੇ, ਜੇ ਮੈਂ ਉਹੀ ਵੇਚ ਤੇ ਫਿਰ ਤੇਰੇ ਪੱਲੇ ਕੀ ਰਹੂ? ਕੈਨੇਡਾ ਅਮਰੀਕਾ ਜਾਣ ਤੇ ਤੈਨੂੰ ਪਤਾ 40-45 ਲੱਖ ਰੁਪਇਆ ਲੱਗਦਾ ਘੱਟੋ ਘੱਟ।
ਕੋਈ ਨਾ, ਮੈਂ ਉਧਰ ਜਾ ਕੇ ਆਪੀ ਬਣਾ ਲੂੰ 40-45 ਲੱਖ, ਮੈਨੂੰ ਤਾਂ ਕੈਨੇਡਾ ਅਮਰੀਕਾ ਤੋਰ, ਮੇਰੇ ਨਾਲ ਦੇ ਤਾਂ ਸਾਰੇ ਵਗ ਗਏ।
ਮੇਰੇ ਕੋਲ ਤਾਂ ਪੁੱਤ ਹੈ ਨਹੀਂ 40-45 ਲੱਖ।
ਤੋਰਦਾ ਨਹੀਂ ਬਾਰੇ ਤੂੰ?
ਨਾ, ਮੇਰੇ ਤਾਂ ਇੱਥੇ ਦਾਦੇ ਨੇ ਖੇਤੀ ਕੀਤੀ ਆ, ਪੜਦਾਦੇ ਨੇ ਕੀਤੀ ਆ, ਮੇਰੇ ਪਿਓ ਨੇ ਕੀਤੀ ਆ, ਹੁਣ ਮੈਂ ਕਰੀ ਜਾਂਦਾ, ਤੂੰ ਕਰ ਲਾ।
ਪਰ ਮੈਨੂੰ ਤਾਂ ਬੁਲਟ ਲੈ ਕੇ ਦੇ। ਨਹੀਂ।
ਬੁਲਟ ਤੈਨੂੰ ਕਿੱਥੋਂ ਲੈ ਦਿਆਂ? ਜੂਨ ਗੁਜ਼ਾਰਾ ਮੈਂ ਕਰਦਾ, 2 ਕਿੱਲੇ ਵਾਹਣ ਦੇ ਆ, ਤੈਨੂੰ ਪੜ੍ਹਾਵਾਂ ਲਿਖਾਵਾਂ ਜਾਂ ਕੱਪੜਾ ਲੀੜਾ ਲੈ ਕੇ ਦੇਵਾਂ ਜਾਂ ਤੈਨੂੰ ਬੁਲਟ ਲੈ ਕੇ ਦੇਵਾਂ?
ਲੈ ਕੇ ਨਹੀਂ ਦਿੰਦਾ ਬੁਲਟ ਵੀ?
ਨਾ, ਮੇਰੇ ਕੋਲ ਤਾਂ ਹੈ ਨਹੀਂ ਭਾਈ ਪੈਸੇ।
ਚੱਲ ਫਿਰ ਮੈਂ ਤਾਂ ਸਪਰੇਅ ਪੀਣਾ ਜਾ।
ਤੇਰੀ ਮਰਜ਼ੀ ਆ, ਪੀ ਲੈ ਭਾਈ।
ਜਾਨਾ ਮੈਂ ਤਾਂ ਮੋਟਰ ਤੇ।
ਜਾ ਪੀ ਲਾ। ਐਂ ਤਾਂ ਨਹੀਂ ਜਵਾਕ ਦੇ ਲੋਟ ਆਉਣਾ ਯਾਰ, ਹੱਲ ਤਾਂ ਕਰਨਾ ਪਊ ਚੋਦਾ। ਜੇ ਅੱਜ ਇਹ ਦਿੰਦਾ ਡਰਾਬੇ, ਕੱਲ੍ਹ ਨੂੰ ਹੋਰ ਠਿੱਠ ਕਰੂ। ਇਹਦਾ ਕੰਮ ਅੱਜ ਮੈਨੂੰ ਕਰ ਹੀ ਲੈਣ ਦੇ, ਮਾੜਾ ਜਿਹਾ ਇਹਨੂੰ ਦੇਖ ਹੀ ਲੈਣਾ ਵੀ ਕਿੰਨੇ ਕੁ ਪਾਣੀ ਚ ਇਹ। ਚੱਲ ਮਣਾ, ਇਹ ਤਾਂ ਫੇਰ ਹੀ ਪੱਟਾਂਗੇ ਚਾਰ ਤਾਂ ਅੱਗੇ।
ਯਾਰ ਕੰਮ ਫੇਲ ਹੋ ਗਿਆ, ਸਕੀਮ ਚੱਲੀ ਨਹੀਂ। ਬਾਪੂ ਤਾਂ ਕਹਿੰਦਾ ਤੋਰਦਾ ਨਹੀਂ, ਨਾ ਮੈਂ ਬੁਲਟ ਲੈ ਕੇ ਦੇਵਾਂ, ਕੰਮ ਗਲਤ ਹੋ ਗਿਆ। ਹੋਰ ਲਾਉਣਾ ਪਊ ਦਾਅ ਪੇਚ ਕੋਈ ਹੁਣ, ਜੇ ਮਰਦੇ ਆ ਤਾਂ ਵੀ ਔਖਾ ਹੈ।
ਕਿਉਂ ਪੀ ਲਈ ਓਏ? ਪੀ ਲਈ?
ਨਾ ਬਾਪੂ, ਭਾਲਦਾ ਸੀ।
ਲੈ ਮੈਂ ਦੇ ਦੇਣਾ ਪੁੱਤ, ਭਾਲਦਾ ਕਿਉਂ ਆ ਤੂੰ? ਆ ਚੱਕ ਪੀ ਜਿਹੜੀ ਪੀਣੀ, 2 ਲੀਟਰ ਆ ਪਏ ਨੇ।
ਨਾ, ਮੈਂ ਤਾਂ ਚੌੜ ਕਰਦਾ ਸੀ ਬਾਪੂ।
ਨਾ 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 ਪੁੱਤ, ਲੈ ਤੂੰ ਕੈਨੇਡਾ ਅਮਰੀਕਾ ਜਾ, ਨਾਲੇ ਬੁਲਟ ਆਊ। ਲੈ
ਨਾ ਨਾ, ਮੈਂ ਤਾਂ ਮਜ਼ਾਕ ਕਰਦਾ ਸੀ, ਮੈਂ ਨਹੀਂ ਪੀਂਦਾ, ਮੈਂ ਤਾਂ ਜਾਨਾ।
ਪੀ ਲੈ ਹੁਣ। ਕਿੱਥੇ ਲਹੂ ਪੀਤਾ ਮੇਰੇ ਸਾਲਿਆਂ ਨੇ।